ਸਾਬਕਾ ਜੇਲ੍ਹ ਮੰਤਰੀ ਸਰਵਨ ਸਿੰਘ ਫਿਲੌਰ ਦਾ ਬੇਟਾ ਦਮਨਵੀਰ ਸਿੰਘ ਈਡੀ ਦੇ ਦਫ਼ਤਰ ਪਹੁੰਚਿਆ। ਕਾਫੀ ਵਾਰ ਸੰਮਣ ਭੇਜਣ ਤੋਂ ਬਾਅਦ ਆਖਿਰਕਾਰ ਦਮਨਵੀਰ ਅੱਜ ਈਡੀ ਦੇ ਸਾਹਮਣੇ ਪੇਸ਼ ਹੋਇਆ। ਦਮਨਵੀਰ ਦਾ ਨਾਂ ਨਸ਼ਾ ਤਸਕਰੀ ਵਿੱਚ ਸਾਹਮਣੇ ਆਇਆ ਸੀ ਤੇ ਉਸ ਵੇਲੇ ਸਾਹਮਣੇ ਆਇਆ ਜਦੋਂ ਨਸ਼ੇ ਦਾ ਕਿੰਗਪਿਨ ਕਿਹੇ ਜਾਣ ਵਾਲੇ ਜਗਦੀਸ਼ ਭੋਲਾ ਨੇ ਦਮਨਵੀਰ ਦਾ ਨਾਮ ਲਿਆ ਸੀ। ਈਡੀ ਨੇ ਦਮਨਵੀਰ ਨੂੰ ਬੈਂਕ ਸੰਬੰਧੀ ਖਾਤਿਆਂ, ਜਾਇਦਾਦ ਦੀ ਜਾਣਕਾਰੀ ਤੇ ਆਪਣੇ ਪਾਸਪੋਰਟ ਸਮੇਤ ਪੇਸ਼ ਹੋਣ ਲਈ ਕਿਹਾ ਸੀ। ਸੋ ਅੱਜ ਦਮਨਵੀਰ ਪੇਸ਼ ਹੋਇਆ ਈਡੀ ਦੇ ਸਾਹਮਣੇ। ਦੱਸ ਦਈਏ, ਛੇ ਹਜ਼ਾਰ ਕਰੋੜ ਰੁਪਏ ਮੁੱਲ ਦੇ ਸਿੰਥੈਟਿਕ ਡਰੱਗ ਦੇ ਰੈਕੇਟ ਵਾਲਾ ਇਹ ਮਾਮਲਾ, ਜਿਸ ਦੇ ਵਿੱਚ Enforcement Directorate ਕਈ ਵਾਰ ਦਮਨਵੀਰ ਨੂੰ ਸੰਮਨ ਭੇਜ ਚੁੱਕਿਆ। ਇੱਥੇ ਦੱਸਣਯੋਗ ਹੈ, ਦਮਨਵੀਰ ਸਿੰਘ ਫਿਲੌਰ ਸਾਬਕਾ ਕੈਬਨਿਟ ਮੰਤਰੀ ਸਰਵਨ ਸਿੰਘ ਫਿਲੌਰ ਦਾ ਬੇਟਾ ਹੈ। ਪਹਿਲਾ ਸੰਮਨ ਈਡੀ ਵੱਲੋਂ ਅਠਾਈ ਫਰਵਰੀ ਨੂੰ ਭੇਜਿਆ ਗਿਆ ਸੀ ਦਮਨਵੀਰ ਸਿੰਘ ਨੂੰ, ਪਰ ਉਹ ਚਾਰ ਦਿਨ ਪਹਿਲਾਂ ਚੌਵੀ ਫਰਵਰੀ ਨੂੰ ਦੇਸ਼ ਛੱਡ ਕੇ ਦੁਬਈ ਚਲਾ ਗਿਆ ਸੀ। ਪਹਿਲੀ ਪੇਸ਼ੀ ਤੇ ਹਾਜ਼ਰ ਨਾ ਹੋਣ ਕਾਰਨ ਦੁਬਾਰਾ ਤੋਂ ਉਸ ਨੂੰ ਸੰਮਨ ਭੇਜੇ ਗਏ ਮਾਰਚ ਮਹੀਨੇ ਦੇ ਵਿੱਚ। ਮਾਰਚ ਮਹੀਨੇ ਦੇ ਵਿੱਚ ਵੀ ਦਮਨਵੀਰ ਪੇਸ਼ ਨਹੀਂ ਹੋਇਆ ਤੇ ਆਖਿਰਕਾਰ ਈਡੀ ਨੇ ਦੋ ਜੂਨ ਨੂੰ ਦਮਨਵੀਰ ਦੇ ਘਰ ਦੇ ਬਾਹਰ ਸੰਮਨ ਚਿਪਕਾ ਦਿੱਤੇ ਸਨ ਤੇ ਤੇਰਾਂ ਜੂਨ ਨੂੰ ਉਸ ਨੂੰ ਪੇਸ਼ ਹੋਣ ਲਈ ਕਿਹਾ ਸੀ ਤੇ ਤੇਰਾਂ ਜੂਨ ਤੋਂ ਬਾਅਦ ਹੁਣ ਪਹਿਲੀ ਵਾਰ ਈਡੀ ਦੇ ਸਾਹਮਣੇ ਪੇਸ਼ ਹੋਇਆ ਦਮਨਵੀਰ।